ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਵਿਰੁੱਧ ਵਿੜੀ ਗਈ ਮਿਹਮ ਦੇ ਤਹਿਤ ਅੱਜ ਏਡੀਸੀਪੀ ਸ੍ਰੀ ਨਵਜੋਤ ਸਿੰਘ ਏਡੀਸੀਪੀ 3 ਤੇ ਸ੍ਰੀ ਕਮਲਜੀਤ ਸਿੰਘ ਏਸੀਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਦੇ ਐਸਐਚਓ ਅਮਨਜੋਤ ਗੌਰ ਇਹਨਾਂ ਨੇ ਇਹਨਾਂ ਨੂੰ ਮਿਲੀ ਸੂchnਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਦੋਂ ਇਹ ਪਤਾ ਲੱਗਿਆ ਵੀ ਇਹ ਲੌਕਡਾਊਨ ਦੇ ਕੰਮ ਤੋਂ ਲੌਕਡਾਊਨ ਜਦੋਂ ਲੱਗੇ ਤੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜਿਆਦਾ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕੇਟ ਵਗੈਰਾ ਦੁਕਾਨਾਂ ਤੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲੁਕ ਕਰਕੇ ਯੂਪੀ ਤੋਂ ਇਹ ਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ ਯੂਪੀ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅਮਰਸਰ ਤੇ ਅਮਰਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਹੱਥੀ ਫੜਿਆ ਇਹਦੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲਦਿਆਂਦੀ ਜਾ ਰਹੀ ਆ ਪਹਿਲਾਂ ਸਰਦ ਕੋ ਕਿੰਨੇ ਕਿੰਨੇ ਟੀਮ ਜਿਹੜੀ ਇਹ ਵੇਚ ਚੁੱਕਾ ਜਾਂ ਲਿਆ ਚੁੱਕਾ ਉਹ ਇਨਵੈਸਟੀਗੇਸ਼ਨਸ ਕਰ ਰਹੇ ਆ ਇੰਟਰੋਗੇਸ਼ਨ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆ ਪਰੰਤੂ ਔਨ ਰਿਕਾਰਡ ਆ ਜਿਹੜਾ ਇਹ ਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਇਹ ਸੀ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ ਸਰ ਇਕੱਲਾ ਹੀ ਹੋਰ ਵੀ ਕੋਈ ਗੈਂਗ ਗੈਂਗ ਨਹੀਂ ਕਿ ਇਕੱਲਾ ਹੀ ਇਕੱਲਾ ਹੀ ਜਿਸ ਤਰ੍ਹਾਂ ਵੀ ਇਹਦੇ ਫਾਦਰ ਸਾਹਿਬ ਦਾ ਹਵਾਲਾ ਦਿੱਤਾ ਉਹ ਵੀ ਨਾਲ ਸੀ ਇਸ ਕੰਮ ਤੇ ਨਹੀਂ ਇਹਦੇ ਫਾਦਰ ਉਹ ਪੂਜੀਆਂ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ ਇਹ ਉਹ ਤੋਂ ਪੈਕੇਟ ਬਣਾ ਕੇ ਦੁਕਾਨਾਂ ਦੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆੜ ਦੇ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਨਹੀਂ ਸ਼ੁਰੂ ਕੀਤਾ ਸਰ ਸਾਹਿਬ ਜੀ ਅਸੀਂ ਆਪਣਾ ਸ਼ਰਲੀਆਂ ਵਿੱਚ ਨਾਲ ਫੜਾਇਆ ਸੀ 1.700 ਦਾ ਉਹਦਾ ਲਿੰਕ ਨਹੀਂ ਨਹੀਂ ਉਹਦੇ ਨਾਲ ਕੋਈ ਲਿੰਕ ਨਹੀਂ ਸਰ ਇਹ ਲਿੰਕ ਕਿਸ ਤਰ੍ਹਾਂ ਬਣਿਆ ਉਹਦੇ ਨਾਲ ਜਿਹਦੇ ਕੋਲ ਇਹ ਯੋਗਤੀ ਤੋਂ ਲੈ ਕੇ ਆਈ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਇਹ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਹਾਂ ਉਹਦੀ ਜੋ ਵੀ ਫਰੈਂਸਿਕ ਰਿਪੋਰਟ ਆਏਗੀ ਜੋ ਇਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇजेस ਐਸੈਂਬਲ ਲੈ ਕੇ ਤੇ ਸਰ ਹੰਦਾ ਸੀ ਲੇਕਿਨ ਇੱਥੇ ਗਾਹ ਕਿਨੂੰ ਸਪਲਾਈ ਕਰਦਾ ਸੀ ਉਹ ਸਾਰਾ ਬੋਰਡ ਆਫ ਇਨਵੈਸਟੀਗੇਸ਼ਨ ਆ ਜੀ ਇਹਦੀ ਅਰੈਸਟ ਪਾਈ ਆ ਰਿਮਾਂਡ ਇਹਦਾ ਕਿੰਨੇ ਦਿਨ ਮਿਲਿਆ ਹਾਂ ਇੱਕ ਦਿਨ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਉਸ ਪੁੱਛ ਕੇ ਇਸ ਤਰ੍ਹਾਂ ਆ ਜਿਹੜੇ ਅਸੀਂ ਅਗਲੀ ਡਿਟੇਲ ਆ ਜਿਹੜੀ ਵਰਕਆਊਟ ਕਰਾਂਗੇ ਸਰ ਕਿ ਕਹਿੰਦਾ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਕਿ ਕਿਵੇਂ ਪੁਲਿਸ ਨੂੰ ਚੱਕ ਪਿਆ ਤੇ ਉਹਨੂੰ ਜਿਹੜਾ ਕਾਬੂ ਕੀਤਾ ਪ੍ਰੋਸੈਜੋਗ ਇਨਫੋਰਮੇਸ਼ਨ ਸੀ ਜੀ ਜਿਹੜਾ ਵੀ ਕੋਈ ਕੰਮ ਕਰਦਾ ਕਿਤੇ ਨਾ ਕਿਤਾ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ ਉਹ ਸਾਨੂੰ ਤਲਾਹ ਦੇ ਦਿੰਦੇ ਨੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਜਿਹੜੀ ਸਾਰੀ ਗੱਲ ਬਹਿ ਹੁੰਦੀ ਹੈ ਸਕੀ ਨੇ ਇਹਦੇ ਨਾਲ ਵੇਚ ਕੇ ਕੋਈ ਪ੍ਰਾਪਰਟੀ ਵਗੈਰਾ ਕੁਝ ਬਣਾਈਆ ਗਿਆ ਹਲੇ ਸ਼ੁਰੂਆਤ ਹੀ ਸੀ ਇਹਦੀ ਉਹ ਡਿਟੇਲ ਮੰਗ ਜੇ ਇਹਦੀਆਂ ਪ੍ਰਾਪਰਟੀਆਂ ਦੀ ਡਿਟੇਲ ਲਵਾਂਗੇ ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ ਉਹ ਟੋਟਲ ਸਾਰਾ दैट इज ਅ ਮੈਟਰ ਆਫ ਇਨਵੈਸਟੀਗੇਸ਼ਨ ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਕਾਨੂੰਨ ਮੁਤਾਬਕ ਕਰ ਰਹੇ ਹਾਂ। ਪੜਿਆ ਪਲੇਅ ਕਿੰਨਾ ਕੋਈ ਬਹੁਤਾ ਨਹੀਂ ਪੜਿਆ ਦਾ ਮਤਲਬ ਠੀਕ ਹੀ ਆ 5-7 ਪੜਿਆ ਹੋਣਾ ਜਿਆਦਾ ਨਹੀਂ ਪੜਿਆ ਵਾ। ਨਾਰਮਲੀ ਮਤਲਬ ਜਨਤਾ ਦਾ ਆਮ ਬਿਲੇਦਾਲ ਸੀ ਹਾਂਜੀ ਹਾਂਜੀ ਆਮ ਦੁਕਾਨਾਂ ਤੇ ਆਪਣੇ ਪੈਦਲਾਂ ਦਾ ਨਾਲ-ਨਾਲ ਕੰਮ ਕਰਦਾ ਸੀ ਨਾਲ ਈਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਈਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰ ਲਿਆ। ਇਹਨਿੰ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਉਹ ਭੁਜੀ ਦੇ ਤੁਸੀਂ ਕਹਿੰਦੇ ਹੋ ਪੈਕੇਟ ਆ ਪੈਕਟਾਂ ਦੇ ਵਿੱਚੇ ਜਾ ਇਸ ਨੂੰ ਉਹਦੇ ਥਰੂ ਹੀ ਉਹਦੀ ਆੜ ਦੇ ਵਿੱਚ ਕਰਦਾ ਸੀ ਇਹਦਾ ਨਹੀਂ ਉਹ ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਉਹ ਤਾਂ ਦੁਕਾਨਾਂ ਦੇ ਸਪਲਾਈ ਕਰਦਾ ਸੀ ਇਹ ਕੁਜੀਆ ਸਪਲਾਈ ਕਰਦਾ ਕਰਦਾ ਹਾਂਜੀ ਹਾਂਜੀ ਕੁਜੀਆ ਸਪਲਾਈ ਕਰਦਾ ਸੀ ਮਨਪੂਜੀਆ ਸਪਲਾਈ ਦੇ ਨਾਲ ਅਨੇ ਹੀ ਕੰਮ ਕਰ ਲਿਆ ਨਾਲੇ ਕੰਮ ਕਰ ਲਿਆ ਲੋ ਕੁਜੀਏ ਦੇ ਜ਼ਿਆਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਵਗੈਰਾ ਰਾਜਸਥਾਨ ਤੋਂ ਵੀ ਜਾਂਦਾ ਰਹੇ ਕਿਉਂਕਿ ਉੱਥੇ ਖੇਤੀ ਨਹੀਂ ਹੁੰਦੀ ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ ਐਜ਼ ਆਫ ਨਾਓ ਯੂਪੀ ਦਾ ਮਿਲਿਆ ਲੋਕੀ ਅੱਜਕੱਲ ਮੇਨ ਹਾਰਡ ਪਨਮੀ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜਕੱਲ ਸਾਰਿਆਂ ਦਾ ਰੁਝਾਨ ਬਣ ਜਾਂਦਾ ਉਸ ਇਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ ਬਹੁਤ ਹੀ ਮਿਹਨਤ ਨਾ ਕਰਨੀ ਪਵੇ ਉਸ ਦੇ ਆਧਾਰ ਤੇ ਨੇ ਜਿਹੜਾ ਫੀਮ ਦਾ ਕੰਮ ਸ਼ੁਰੂ ਕੀਤਾ ਸੀ ਜਿਹੜੀ ਇਹਨਾਂ ਦੇ ਪੈਟਰਡ ਲਿੰਕ ਕਰਦਾ ਜਿੱਥੋਂ ਲੈ ਕੇ ਆਦਾ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਈ ਹੈ ਉਹ ਅਸੀਂ ਕਿਉਂਕਿ ਅੰਦਰ ਇਨਵੈਸਟੀਗੇਸ਼ਨ ਆ ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ ਸਾਡੇ ਕੋਲ ਹੈਗੀ ਸੇਲ ਕਿੰਨੀ ਕਿੱਥੇ ਕਿੱਥੇ ਕਰਦੀ ਕਿਉਂਕਿ ਜਿਸ ਇਲਾਕੇ ਜੋ ਪੜਾਇਆ ਗਿਆ ਉਹ ਕਾਫੀ ਇਸ ਤਰ੍ਹਾਂ ਦਾ ਸਲਾਮੇਰੀਆ ਵਿੱਚ ਉਹ ਉਹ ਇਨਵੈਸਟੀਗੇਸ਼ਨ ਦੇ ਅਨੁਸਾਰ ਸਟੈਬਲਿਸ਼ ਕਰਾਂਗੇ ਜੀ ਜੋਗੀ ਹੋਇਆ ਕਰਾਂਗੇ ਜਿੰਨੀ ਕਾਮਯਾਬੀ ਸਮਝੋ ਸਰਪੋਤੀ ਇੱਕ ਬੜਾ ਤਗੜਾ ਨੈਟਵਰਕ ਚੱਲ ਰਿਹਾ ਸੀ ਸਰ ਸਾਹਮਣੇ ਸਰ ਬਿਲਕੁਲ ਹੈਗਾ ਜੀ ਸਾਰੀ ਕਾਮਯਾਬੀ ਆ ਮਤਲਬ ਇੰਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਆ ਜਾਂ ਹੋਰ ਕਰਨੇ ਇਹ ਸਾਰੀ ਇਹ ਜੇ ਮੈਟਰ ਆ ਕਾਮਯਾਬੀ ਆ ਪੁਲਿਸ ਬੜੀ ਅਨਤਕ ਯਤਨ ਕਰ ਰਹੀ ਆ ਮਿਹ ਵੀਡੀਓ ਸਿੱਟੀ ਵਜੋਂ ਜਿਹੜੇ ਸਾਰੇ ਇਹ ਕੰਮ ਕਰਦੇ ਵੀ ਹੋ। ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਹਨ ਤੇ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕਰਨਾ ਵੀ ਕਾਫੀ ਔਖਾ ਹੋ ਜਾਂਦਾ। ਬਿਲਕੁਲ ਠੀਕ ਆ। ਉਹਦੇ ਲਈ ਸਮਾਜ ਦੇ ਤੌਰ ਤੇ ਅਕਸਰ ਕਿਧੋ ਨਾ ਕਿਧੋ ਕਿਧੋ ਨਾ ਕਿਧੋ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ।